ਜੀ ਸੁੱਧ ਸਾਹਿਬ, ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਚਲੋ ਧਮਕੀ ਆਈ, ਪਹਿਲੀ ਵਾਰੀ ਨਹੀਂ ਹੈ, ਪਹਿਲਾਂ ਵੀ ਬਹੁਤ ਵਾਰ ਹੋ ਚੁੱਕਿਆ। ਭਾਵੇਂ ਇਤਿਹਾਸ ਦੇ ਵਿੱਚ ਹਜ਼ਾਰਾਂ ਵਾਰ ਧਮਕੀ ਆਵੇ ਤਾਂ ਇਸ ਨੂੰ ਇੱਕ ਵਾਰ ਵੀ ਅਣਗੌਲਿਆਂ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦਰਬਾਰ ਸਾਹਿਬ ਹੈ ਜਿਹੜਾ ਉਹ ਪੰਜਾਬ ਲਈ, ਸਿੱਖਾਂ ਲਈ ਸਭ ਕੁਝ ਹੈ।
ਦਰਬਾਰ ਸਾਹਿਬ ਤੇ ਹਮਲੇ ਦਾ ਜਦੋਂ ਆਪਾਂ ਗੱਲ ਕਰੀਏ ਤਾਂ ਇੱਕ ਲੰਬਾ ਇਤਿਹਾਸ ਹੈ, ਔਰ ਕਦੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੇ ਜਿਹੜੇ ਹੈਗੇ ਆ ਕਿਸੇ ਮੌਕੇ ਤੇ ਵੀ ਕੀਤੇ ਗਏ ਹੋਣ, ਉਹਨਾਂ ਦੀ ਬੁਰੀ ਹਾਲਤ ਹੀ ਹੋਈ ਆ, ਔਰ ਦੁਨੀਆ 'ਚ ਕਿਧਰੇ ਉਹਨਾਂ ਦਾ ਨਾਮੋ ਨਿਸ਼ਾਨ ਲੱਭਦਾ ਨਹੀਂ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲੇ ਕੀਤੇ। ਕਿਉਂਕਿ ਜਿੱਦਾਂ ਬ੍ਰਹਿਮੰਡ ਆ ਉਹਨੂੰ ਕੋਈ ਨਹੀਂ ਹਿਲਾ ਸਕਦਾ, ਇੱਦਾਂ ਹੀ ਦਰਬਾਰ ਸਾਹਿਬ ਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਹਿਲਾ ਸਕਦੀ। ਇਹਦੇ ਬਾਰੇ ਅਟੁੱਟ ਵਿਸ਼ਵਾਸ ਹੈ ਸਾਰਿਆਂ ਦਾ। ਕਿ ਦੇਖੋ ਸਾਡੇ ਪੋਲੀਟੀਕਲ ਪਾਰਟੀਆਂ ਦਾ ਹਾਲ ਦੇਖੋ ਕੀ ਹੈ ਕਿ ਕਿੱਡਾ ਸੈਂਸਿਟਿਵ ਮੈਟਰ ਹੋਵੇ, ਆਪਾਂ ਰਾਜਨੀਤੀ ਜ਼ਰੂਰ ਕਰਨੀ ਹੈ, ਪਰ ਸਵਾਲ ਜਿਹੜੀਆਂ ਸਾਰੀਆਂ ਧਿਰਾਂ ਗੱਲ ਕਰ ਰਹੀਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕਰਨੀ ਜ਼ਰੂਰੀ ਨਹੀਂ ਹੈ। ਸੁਨੀਲ ਅਰੋੜਾ ਨੇ ਕਿਹਾ ਕਿ ਕਿਉਂ congress ਵਾਲੇ ਇਸ ਮਾਮਲੇ ਤੇ ਰਾਜਨੀਤੀ ਕਰ ਰਹੇ ਹੈ, ਪੰਜਾਬ ਪੁਲਿਸ ਸਮਰੱਥ ਹੈ, ਪੁਲਿਸ ਸੁਰੱਖਿਆ ਬਲ ਦਰਬਾਰ ਸਾਹਿਬ ਦੇ ਅੰਦਰ ਤੈਨਾਤ ਕਰਨ ਦੇ ਮਾਇਨੇ ਕੀ ਹੈ, ਇਹ ਤਾਂ SGPC ਨੂੰ ਸਪਸ਼ਟ ਕਰਨਾ ਚਾਹੀਦਾ ਹੈ। ਪਰ ਜਿਹੜੇ ਇਦਾਂ ਦੇ ਸ਼ਰਾਰਤ ਕਰਨ ਵਾਲੇ ਆ ਉਹਨਾਂ ਤੋਂ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਇਹਦੀ ਸੁਰੱਖਿਆ ਨੂੰ ਲੈ ਕੇ ਵੀ ਬਹੁਤ ਸੋਚ ਸਮਝ ਕੇ ਫੈਸਲੇ ਲਏ ਜਾਣ ਦੀ ਲੋੜ ਹੈ।
ਜੀ ਜੀ
ਇਸ ਤਰ੍ਹਾਂ ਨਹੀਂ ਕਿ SGPC ਆਪਣੇ ਤੌਰ ਤੇ ਉਹਦਾ ਕੋਈ ਅਧਿਕਾਰੀ ਕਹੇ ਆਹ ਹੋ ਜੇ, ਭਾਜਪਾ ਵਾਲੇ ਕਹਿੰਦੇ ਏਦਾਂ ਕਰ ਸਕਦੇ ਆ, congress ਵਾਲੇ ਸਭ ਤੋਂ ਅੱਗੇ ਨਿਕਲ ਕੇ ਝੱਕ ਕੇ ਸਿੱਧਾ ਹੀ ਕੇਂਦਰੀ ਗ੍ਰਹਿ ਮੰਤਰੀ ਨੂੰ ਪੱਤਰ ਲਿਖਤਾ ਕਿ ਭਾਜਪਾ ਕਿਸਾਨਾਂ ਦੇ ਸਮਰਥਕ ਹੋ ਗਈ ਹੈ।
ਜੀ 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 ਜੀ
ਭਾਜਪਾ ਤਾਂ ਕਹਿ ਵੀ ਰਹੀ ਹੈ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਤਾਂ ਕਿਧਰੇ ਜਿਹੜੀ ਪੰਜਾਬ ਦੀ ਹਾਕਮ ਧਿਰ ਹੈ, ਸਵਾਲ ਉਸ ਉੱਪਰ ਵੀ ਉੱਠ ਰਿਹਾ।
ਤੇ ਭਗਵੰਤ ਮਾਨ ਸਰਕਾਰ ਨੇ ਨਵਾਂ ਵਿਸ਼ਾ ਛੇੜ ਦਿੱਤਾ ਹੈ ਕਿ ਜਿਹੜੇ ਭਿਖਾਰੀ ਨੇ, ਜਿਹੜੇ ਕਿ ਲਾਈਟਾਂ ਦੇ ਉੱਪਰ, ਸੜਕਾਂ ਦੇ ਉੱਪਰ ਆਪਾਂ ਅਕਸਰ ਦੇਖਿਆ ਕਿ ਆਪਣੇ ਮਾਪਿਆਂ ਦੇ ਨਾਲ ਛੋਟੇ ਛੋਟੇ ਬੱਚੇ ਨੇਗੇ, ਉਹ ਭੀਖ ਮੰਗਦੇ ਫਿਰਦੇ ਨੇ, ਤਾਂ ਉਹਨਾਂ ਦੇ ਡੀਐਨਏ ਟੈਸਟ ਹੋਣਗੇ।
ਦੇਸ਼ ਦੇ ਅੰਦਰ ਗੱਲ ਕਰ ਲਈਏ, ਸੂਬੇ ਦੇ ਅੰਦਰ ਗੱਲ ਕਰ ਲਈਏ, ਬਹੁਤ ਵੱਡੀ ਗਿਣਤੀ 'ਚ ਕਈ ਵਾਰੀ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਆ ਕਿ ਬੱਚੇ ਚੋਰੀ ਹੋ ਜਾਂਦੇ ਆ ਕਦੇ ਇੱਕ ਸੂਬੇ ਤੋਂ ਇੱਕ ਦੂਜੇ ਸੂਬੇ ਤੋਂ। ਕੋਈ ਵੱਡੀ ਗੱਲ ਨਹੀਂ ਹੁੰਦੀ ਕਿ ਯੂਪੀ ਦੇ ਦੋ ਬੱਚੇ ਨਾਲ ਲੈ ਕੇ ਚੁੱਕ ਕੇ ਲਿਆ ਹੋਵੇ ਤੇ ਉਹਨਾਂ ਨੂੰ ਭੀਖ ਮੰਗਣ ਦਾ ਕੰਮ ਸ਼ੁਰੂ ਕਰਵਾ ਲਿਆ ਹੋਵੇ। ਬੱਚਿਆਂ ਨੂੰ ਅਪੰਗ ਕੀਤਾ ਜਾਂਦਾ ਹੈ, ਕਈਆਂ ਦੇ ਕੋਈ ਹੱਥ ਕੱਟਿਆ ਜਾਂਦਾ, ਕਿਸੇ ਦਾ ਪੈਰ ਕੱਟਿਆ ਜਾਂਦਾ ਹੈ, ਕਿਸ ਤਰ੍ਹਾਂ ਨੂੰ ਭੀਖ ਮੰਗਣ ਲਾਇਆ ਜਾਂਦਾ ਹੈ। ਔਰ ਇਹ ਬਹੁਤ ਵੱਡਾ ਸੰਵੇਦਨਸ਼ੀਲ ਮਾਮਲਾ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਇਸ ਸਮੇਂ ਪੰਜਾਬ ਦੇ ਵਿੱਚ ਸਭ ਤੋਂ ਸੈਂਸਿਟਿਵ ਤੇ ਵੱਡਾ ਮੁੱਦਾ ਬਣਿਆ ਹੋਇਆ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲੇ ਨੂੰ ਲੈ ਕੇ ਧਮਕੀਆਂ ਮਿਲੀਆਂ ਨੇ, ਈਮੇਲਸ ਦੇ ਜ਼ਰੀਏ ਇਹ ਧਮਕੀਆਂ ਦਿੱਤੀਆਂ ਗਈਆਂ ਨੇ ਕਿ ਅਸੀਂ ਹਮਲਾ ਜਿਹੜਾ ਉਹ ਕਰਾਂਗੇ। ਇਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਚੀਜ਼ਾਂ ਸ਼ੁਰੂ ਹੋ ਗਈਆਂ ਨੇ, ਸਿਆਸੀ ਪੱਖ ਤੋਂ ਵੀ ਤੇ ਧਾਰਮਿਕ ਪੱਖ ਤੋਂ ਵੀ। ਦੇਖਿਆ ਜਾਵੇ ਤਾਂ ਇਸ ਨੂੰ ਲੈ ਕੇ ਜੋ ਅਮਿਤ ਸ਼ਾਹ ਨੇ ਉਹਨਾਂ ਨੂੰ ਚਿੱਠੀ ਲਿਖ ਦਿੱਤੀ ਹੈ ਤੇ ਚਿੱਠੀ ਲਿਖੀ ਹੈ ਜੋ ਸੰਸਦ ਮੈਂਬਰ ਨੇ ਗੁਰਜੀਤ ਸਿੰਘ ਔਜਲਾ ਉਹਨਾਂ ਨੇ। ਪਰ ਨਾਲ ਨਾਲ ਪੰਜਾਬ ਸਰਕਾਰ ਦਾ ਪੱਖ ਇਹ ਹੈ ਕਿ ਕਿਸੇ ਵੀ ਤਰੀਕੇ ਦੀ ਸਾਨੂੰ ਕੇਂਦਰੀ ਸੁਰੱਖਿਆ ਬਲ ਦੀ ਜ਼ਰੂਰਤ ਨਹੀਂ ਹੈ, ਪੰਜਾਬ ਦੀ ਫੋਰਸ ਹੈ ਜਿਹੜੀ ਪੰਜਾਬ ਪੁਲਿਸ ਇਨਫ ਹੈ। ਪਰ ਨਾਲ ਨਾਲ ਗੱਲ ਕਰੀਏ ਤਾਂ ਹੈੱਡ ਗ੍ਰੰਥੀ ਨੇ ਜੋ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਇਸ ਚੀਜ਼ ਤੇ ਸਵਾਲ ਵੀ ਖੜੇ ਕੀਤੇ ਨੇ ਕਿ ਪ੍ਰਸ਼ਾਸਨ ਨੇ ਹਾਲੇ ਤੱਕ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਨਹੀਂ ਕੀਤੀ, ਕੋਈ ਗ੍ਰਿਫਤਾਰੀ ਨਹੀਂ ਹੋਈ। ਸੋ ਸਵਾਲ ਬੜੇ ਤਰ੍ਹਾਂ ਦੇ ਖੜੇ ਹੁੰਦੇ ਨੇ ਕਿਉਂਕਿ ਦਰਬਾਰ ਸਾਹਿਬ ਨੂੰ ਇਸ ਤਰ੍ਹਾਂ ਉਡਾਉਣ ਦੀ ਇਹ ਕੋਈ ਪਹਿਲੀ ਧਮਕੀ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੀਆਂ ਧਮਕੀਆਂ ਮਿਲ ਚੁੱਕੀਆਂ ਨੇ। ਸੋ ਇਹਨਾਂ ਧਮਕੀਆਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਹੈ ਜਿਹੜਾ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ ਬਹੁਤ।
ਮਿਹਰਬਾਨੀ ਭਰਾ, ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ
ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਅਹਿਮ ਮੁੱਦਾ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਚਲੋ ਧਮਕੀ ਆਈ, ਪਹਿਲੀ ਵਾਰੀ ਨਹੀਂ ਹੈ, ਪਹਿਲਾਂ ਵੀ ਬਹੁਤ ਵਾਰ ਹੋ ਚੁੱਕਿਆ, ਭਾਵੇਂ ਇਤਿਹਾਸ ਦੇ ਵਿੱਚ ਹਜ਼ਾਰਾਂ ਵਾਰ ਧਮਕੀ ਆਵੇ ਤਾਂ ਇਸ ਨੂੰ ਇੱਕ ਵਾਰ ਵੀ ਅਣਗੌਲਿਆਂ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦਰਬਾਰ ਸਾਹਿਬ ਹੈ ਜਿਹੜਾ ਉਹ ਪੰਜਾਬ ਲਈ, ਸਿੱਖਾਂ ਲਈ ਸਭ ਕੁਝ ਹੈ। ਤਾਂ ਅਜਿਹੇ ਦੇ ਵਿੱਚ ਇਸ ਦੇ ਉੱਪਰ ਹੁਣ ਸਿਆਸੀਕਰਨ ਵੀ ਸ਼ੁਰੂ ਹੋ ਗਿਆ, congress ਇੱਕ ਪਾਸੇ ਹੈ, ਆਮ ਆਦਮੀ ਪਾਰਟੀ ਹੈ ਜਿਹੜੀ ਉਹ ਦੂਸਰੇ ਪਾਸੇ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਬਿਲਕੁਲ, ਜਿੱਥੋਂ ਤੱਕ ਦਰਬਾਰ ਸਾਹਿਬ ਦੀ ਗੱਲ ਹੈਗੀ ਆ, ਦੇਖੋ ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ, ਬਲਕਿ ਮੈਂ ਕਹਾਂਗਾ ਪੰਜਾਬੀ ਭਾਈਚਾਰਾ, ਫਿਰ ਉਸ ਤੋਂ ਵੀ ਆਪਾਂ ਇੱਕ ਕਦਮ ਅੱਗੇ ਜਾ ਕੇ ਗੱਲ ਕਰੀਏ ਤਾਂ ਜਿਹੜੇ ਵੀ ਮਾਨਵਤਾ ਨਾਲ ਜੁੜੇ ਹੋਏ ਦੁਨੀਆ ਭਰ 'ਚ ਬੈਠੇ ਲੋਕ ਹੈ, ਉਹਨਾਂ ਲਈ ਇਸ ਤੋਂ ਵੱਡਾ ਪਵਿੱਤਰ ਸਥਾਨ ਹੋ ਨਹੀਂ ਸਕਦਾ, ਜਿਹੜਾ ਸਾਰੇ ਵਰਗਾਂ ਲਈ, ਸਾਰੇ ਧਰਮਾਂ ਲਈ ਇੱਕ ਮਾਨਵਤਾ ਦਾ ਸੁਨੇਹਾ ਦੇਣ ਵਾਲਾ।
ਹੂੰ
ਔਰ ਜਿੱਥੋਂ ਤੱਕ ਹਮਲਿਆਂ ਦਾ ਸਵਾਲ ਹੈ, ਦਰਬਾਰ ਸਾਹਿਬ ਤੇ ਹਮਲੇ ਦਾ ਜਦੋਂ ਆਪਾਂ ਗੱਲ ਕਰੀਏ ਤਾਂ ਇੱਕ ਲੰਬਾ ਇਤਿਹਾਸ ਹੈ ਔਰ ਕਦੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੇ ਜਿਹੜੇ ਹੈਗੇ ਆ ਕਿਸੇ ਮੌਕੇ ਤੇ ਵੀ ਕੀਤੇ ਗਏ ਹੋਣ, ਉਹਨਾਂ ਦੀ ਬੁਰੀ ਹਾਲਤ ਹੀ ਹੋਈ ਆ ਔਰ ਦੁਨੀਆ 'ਚ ਕਿਧਰੇ ਉਹਨਾਂ ਦਾ ਨਾਮੋ ਨਿਸ਼ਾਨ ਲੱਭਦਾ ਨਹੀਂ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲੇ ਕੀਤੇ। ਸਮੇਂ-ਸਮੇਂ ਤੇ ਵਿਦੇਸ਼ੀਆਂ ਵੱਲੋਂ ਕੀਤੇ ਗਏ। ਫਿਰ ਜਿਹੜੇ ਇਹੋ ਜਿਹੇ ਮੌਕੇ ਵੀ ਆਏ ਕਿ ਆਪਣਿਆਂ ਦੇ ਸਰਕਾਰਾਂ ਦੇ ਚੱਲਦਿਆਂ ਵੀ ਬੜੇ ਸੰਕਟ ਦੇ ਸਮੇਂ ਦੀ ਨਿਕਲਣਾ ਪਿਆ, ਪਰ ਦਰਬਾਰ ਸਾਹਿਬ ਤਾਂ ਅਟਲ ਹੈ, ਅਡੋਲ ਹੈ, ਉਹਨੂੰ ਦੁਨੀਆ ਦੀ ਕੋਈ ਤਾਕਤ ਜਿਹੜੀ ਧਮਕੀਆਂ ਨਾਲ ਨਾ ਹਿਲਾ ਸਕਦੀ ਹੈ ਨਾ ਡੁਲਾ ਸਕਦੀ ਹੈ।
ਕਿਉਂਕਿ ਜਿੱਦਾਂ ਬ੍ਰਹਿਮੰਡ ਆ ਉਹਨੂੰ ਕੋਈ ਨਹੀਂ ਹਿਲਾ ਸਕਦਾ, ਇੱਦਾਂ ਹੀ ਦਰਬਾਰ ਸਾਹਿਬ ਨੂੰ ਵੀ ਕੋਈ ਦੁਨੀਆ ਦੀ ਤਾਕਤ ਨਹੀਂ ਹਿਲਾ ਸਕਦੀ। ਇਹਦੇ ਬਾਰੇ ਅਟੁੱਟ ਵਿਸ਼ਵਾਸ ਹੈ ਸਾਰਿਆਂ ਦਾ। ਇਹਦੇ ਬਾਵਜੂਦ ਜਦੋਂ ਆਪਾਂ ਦੁਨਿਆਵੀ ਪੱਧਰ 'ਤੇ ਗੱਲ ਕਰਦੇ ਹਾਂ, ਜਿਸ ਤਰ੍ਹਾਂ ਦੀਆਂ ਧਮਕੀਆਂ ਆਈਆਂ, ਪੰਜ ਈਮੇਲ ਆਈਆਂ ਜਿਹਦੇ ਬੰਬ ਨਾਲ ਆਪਣਾ ਇਸ ਤਰੀਕੇ ਨਾਲ ਉਡਾਉਣ ਦੀ ਗੱਲ ਕੀਤੀ ਗਈ ਹੈ, ਉਸ ਨੂੰ ਲੈ ਕੇ ਦੇਖੋ ਸਾਡੇ ਪੋਲੀਟੀਕਲ ਪਾਰਟੀਆਂ ਦਾ ਹਾਲ ਦੇਖੋ ਕੀ ਹੈ ਕਿ ਕਿੱਡਾ ਸੈਂਸਿਟਿਵ ਮੈਟਰ ਹੋਵੇ, ਆਪਾਂ ਰਾਜਨੀਤੀ ਜ਼ਰੂਰ ਕਰਨੀ ਹੈ, ਜਾਣੀ ਚਾਹੇ ਦਰਬਾਰ ਸਾਹਿਬ ਦੀ ਗੱਲ ਹੋਵੇ ਚਾਹੇ ਸੱਤਾ ਪ੍ਰਾਪਤੀ ਦੀ ਗੱਲ ਹੋਵੇ, ਸਾਡੇ ਲਈ ਸਾਰੀਆਂ ਗੱਲਾਂ ਬਰਾਬਰ ਹੀ ਮੰਨਦੇ ਹਾਂ ਅਸੀਂ।
ਹੂੰ
ਰਾਜਨੀਤੀ ਹਰ ਵਿੱਚੋਂ ਨਿਕਲਦੀ ਹੈ ਇਸ ਮਾਮਲੇ ਨੂੰ ਲੈ ਕੇ। ਹੁਣ congress ਦੇ ਪਾਰਲੀਮੈਂਟ ਮੈਂਬਰ ਹੈ ਅੰਮ੍ਰਿਤਸਰ ਦੇ ਮਿਸਟਰ ਔਜਲਾ, ਜਿਨ੍ਹਾਂ ਤੁਸੀਂ ਜ਼ਿਕਰ ਕੀਤਾ, ਉਹਨਾਂ ਚੁੱਕ ਕੇ ਅਮਿਤ ਸ਼ਾਹ ਕੇਂਦਰੀ ਗ੍ਰਹਿ ਮੰਤਰੀ ਨੂੰ ਪੱਤਰ ਲਿਖਤਾ ਕਿ ਐਡਾ ਵੱਡਾ ਮਾਮਲਾ, ਇਸ ਮਾਮਲੇ ਦੇ ਵਿੱਚ ਜਿਹੜੀ ਹੈਗੀ ਹੈ ਸੁਰੱਖਿਆ ਜ਼ਰੂਰੀ ਹੈ, ਸਾਡੇ ਜਿਹੜੇ ਕੇਂਦਰੀ ਸੁਰੱਖਿਆ ਬਲ ਹੈ ਉਹ ਤਾਇਨਾਤ ਕੀਤੇ ਜਾਣ, ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ। ਦੂਜੇ ਪਾਸੇ ਆਪਾਂ ਗੱਲ ਕਰਾਂਗੇ, ਆਪ ਦੀ ਵੀ ਗੱਲ ਕਰਾਂਗੇ, ਭਾਜਪਾ ਦੀ ਵੀ ਗੱਲ ਕਰਾਂਗੇ, ਪਰ ਸਵਾਲ ਜਿਹੜੀਆਂ ਸਾਰੀਆਂ ਧਿਰਾਂ ਗੱਲ ਕਰ ਰਹੀਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕਰਨੀ ਜ਼ਰੂਰੀ ਨਹੀਂ ਹੈ।
ਹੂੰ
ਜਦੋਂ ਆਪਾਂ ਪਾਰਲੀਮੈਂਟ ਦੀ ਗੱਲ ਕਰਦੇ ਹਾਂ, ਕੌਮੀ ਪੱਧਰ ਤੇ ਕੋਈ ਵੀ ਕਾਨੂੰਨ ਬਣਦਾ, ਬਿੱਲ ਬਣਦਾ ਆਉਂਦਾ ਹੈ, ਤੇ ਜਿਹੜੀ ਹਾਕਮ ਧਿਰ ਹੁੰਦੀ ਹੈ ਉਸ ਤੋਂ ਪੁੱਛੇ ਬਗੈਰ ਕਿਤੇ ਅੱਜ ਤੱਕ ਕੋਈ ਮਿਸਾਲ ਹੈ ਕਿ ਰੂਲ ਤਾਂ ਹੋਵੇ, ਹਾਕਮ ਧਿਰ ਦਾ ਹੋਵੇ ਭਾਰਤੀ ਜਨਤਾ ਪਾਰਟੀ ਤੇ ਕਾਨੂੰਨ ਬਣਾ ਦੇ congress ਜਾਂ ਕੋਈ ਹੋਰ ਧਿਰ, ਇਹ ਤਾਂ ਪ੍ਰੈਕਟੀਕਲੀ ਪੋਸੀਬਲ ਹੀ ਨਹੀਂ ਜਿਹੜੀ ਗੱਲ।
ਜੀ
ਔਜਲਾ ਸਾਹਿਬ ਨੂੰ ਮੇਰਾ ਖਿਆਲ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੱਤਰ ਲਿਖਣ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਨੇੜੇ ਹੀ ਰਹਿੰਦੇ, ਅੰਮ੍ਰਿਤਸਰ ਦੇ ਪਾਰਲੀਮੈਂਟ ਮੈਂਬਰ ਹੈ, ਕਿੰਨਾ ਚੰਗਾ ਲੱਗਦਾ ਜੇ ਐਸ ਜੀ ਪੀ ਸੀ ਦੇ ਪ੍ਰਧਾਨ ਨੂੰ ਜਾ ਕੇ ਮਿਲਦੇ ਔਰ ਕਹਿੰਦੇ ਕਿ ਦੱਸੋ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ, ਮੈਂ ਆਪਣੀਆਂ ਸੇਵਾਵਾਂ ਲੈ ਕੇ ਹਾਜ਼ਰ ਹਾਂ, ਕੀ ਕੀਤਾ ਜਾ ਸਕਦਾ।
ਹੂੰ
ਪਰ ਆਪਾਂ ਦਾ ਇਹ ਹੈ ਕਿ ਦੌੜ ਪਏ ਨੇ ਜਦੋਂ ਇਹ ਸਮੱਸਿਆ ਹੁੰਦੀ ਹੈ, ਕੋਈ ਪਿੱਛੇ ਨਾ ਰਹਿ ਜਾਏ ਕਿ ਦੂਜੇ ਤੋਂ ਚੁੱਕ ਕੇ ਕੇਂਦਰੀ ਗ੍ਰਹਿ ਮੰਤਰੀ ਨੂੰ ਪੱਤਰ ਲਿਖਤਾ। ਹੁਣ ਇਹਦੇ ਤੇ ਵਿਵਾਦ ਹੋਣਾ ਸੁਭਾਵਿਕ ਹੀ ਸੀ। ਉਹਦਾ ਜਵਾਬ ਜਿਹੜਾ ਹੈਗਾ ਆਪ ਵਾਲੇ ਦੇ ਰਹੇ ਆ।
ਜੀ
ਆਪ ਵਾਲੇ ਕਹਿ ਰਹੇ ਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਸਮਰੱਥ ਹੈ ਕਿਸੇ ਤਰ੍ਹਾਂ ਦੀ ਸੁਰੱਖਿਆ ਕਰਨ ਦੇ, ਸਾਨੂੰ ਇਸ ਮਾਮਲੇ 'ਚ ਕੇਂਦਰੀ ਸੁਰੱਖਿਆ ਬਲ ਜਿਹੜੇ ਹੈਗਾ ਉਹਨਾਂ ਨੂੰ ਲੈਣ ਦੀ ਲੋੜ ਨਹੀਂ। ਕੇਂਦਰੀ ਸੁਰੱਖਿਆ ਬਲ ਜੇ ਜ਼ਰੂਰਤ ਹੋਏਗੀ ਜਿੱਥੇ ਜ਼ਰੂਰ ਲਏ ਜਾਣਗੇ, ਪਰ ਹੁਣ ਇੱਥੇ ਜ਼ਰੂਰਤ ਨਹੀਂ ਹੈ। ਪੰਜਾਬ ਪੁਲਿਸ ਸਮਰੱਥ ਹੈ ਸਾਰੀ ਸੁਰੱਖਿਆ ਦਾ ਇੰਤਜ਼ਾਮ ਕਰਨ ਦੇ। ਅੱਜ ਵੀ ਆਪਾਂ ਦੇਖ ਰਹੇ ਸੀ ਪੰਜਾਬ ਪੁਲਿਸ ਦੀ ਜਿਹੜੀ ਟੀਮ ਹੈ ਉੱਥੇ ਚੱਪੇ ਚੱਪੇ ਤੇ ਜਾਇਜ਼ਾ ਲੈ ਰਹੀ ਹੈ, ਕੋਈ ਇਸ ਤਰ੍ਹਾਂ ਦੀ ਵਸਤੂ, ਕੋਈ ਇੱਦਾਂ ਦੀ ਗੱਲ ਨਜ਼ਰ ਨਾ ਆਵੇ।
ਬਿਲਕੁਲ ਜੀ। ਹੂੰ
ਪਰ ਇਹਨੂੰ ਲੈ ਕੇ ਜਿਹੜਾ ਚੰਗਾ ਵਿਵਾਦ ਇਸ ਕਰਕੇ ਵੀ ਹੈ ਕਿ ਜਿਹੜੇ ਪਾਰਲੀਮੈਂਟ ਮੈਂਬਰ ਰਹੇ ਆ ਪਿਛਲੇ ਸਮੇਂ 'ਚ ਸੰਜੀਵ ਅਰੋੜਾ, ਅੱਜ ਕੱਲ੍ਹ ਕੈਬਨਿਟ ਮੰਤਰੀ ਹੈ, ਉਹਨਾਂ ਨੇ ਸਵਾਲ ਚੁੱਕੇ ਹੈ।
ਹੂੰ
ਸੰਜੀਵ ਅਰੋੜਾ ਨੇ ਕਿਹਾ ਕਿ ਕਿਉਂ congress ਵਾਲੇ ਇਸ ਮਾਮਲੇ ਤੇ ਰਾਜਨੀਤੀ ਕਰ ਰਹੇ ਹੈ, ਪੰਜਾਬ ਪੁਲਿਸ ਸਮਰੱਥ ਹੈ। ਦੂਜੇ ਪਾਸੇ ਆਪਾਂ ਗੱਲ ਕਰ ਲਈਏ ਭਾਜਪਾ ਦੀ, ਭਾਜਪਾ ਦੇ ਆਗੂ ਸ਼ਵੇਤ ਮਲਿਕ, ਉਹਨਾਂ ਦੀ ਅਗਵਾਈ 'ਚ ਇੱਕ ਦਿਨ ਪਹਿਲਾਂ SGPC ਦੇ ਪ੍ਰਧਾਨ ਨੂੰ ਵਫਦ ਮਿਲਿਆ, ਜਾ ਕੇ ਉਹਨਾਂ ਨੇ ਸੰਵੇਦਨਾ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਕਿਹਾ ਕਿ ਕੇਂਦਰੀ ਗ੍ਰਹਿ ਮੰਤਰੀ, ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ modi, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਇਸ ਮਾਮਲੇ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਔਰ ਸੁਨੇਹਾ ਲੈ ਕੇ ਆਏ ਹੈ ਕਿ ਇਸ ਮਾਮਲੇ 'ਚ ਕੀ ਕੀਤਾ ਜਾ ਸਕਦਾ ਹੈ।
ਜੀ
ਕਾਫੀ ਕੁਝ ਇਸ ਮਾਮਲੇ 'ਚ ਜਿਹੜਾ ਹੈਗਾ ਉਲਝਿਆ ਨਜ਼ਰ ਆ ਰਿਹਾ ਹੈ। ਹੁਣ ਜੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਗੱਲ ਕਰ ਲਈਏ, ਮੈਂ ਸੁਣ ਰਿਹਾ ਸੀ ਉਹਨਾਂ ਦੇ ਇੱਕ ਅਧਿਕਾਰੀ ਕਹਿ ਰਿਹਾ ਕਿ ਜੀ ਅਸੀਂ ਗੱਲ ਤਾਂ ਨਹੀਂ ਕੀਤੀ, ਨਾ ਹੀ ਕੋਈ ਮੰਗ ਹੈ ਸਾਡੀ, ਤੇ ਦਰਬਾਰ ਸਾਹਿਬ ਦੇ ਅੰਦਰ ਤਾਂ ਤੈਨਾਤ ਕੋਈ ਕੇਂਦਰੀ ਸੁਰੱਖਿਆ ਬਲ ਤੈਨਾਤ ਕੀਤੇ ਨਹੀਂ ਜਾ ਸਕਦੇ। ਕੌਣ ਕਹਿ ਰਿਹਾ ਗੱਲ? SGPC ਦੇ ਅਹੁਦੇਦਾਰ। ਜਨਾਬ ਨੂੰ ਕੋਈ ਪੁੱਛੇ ਕਿ ਅੰਦਰ ਕੌਣ ਤੈਨਾਤ ਕਰਨ ਦੇਗਾ? ਕੇਂਦਰੀ ਸੁਰੱਖਿਆ ਬਲ ਦਰਬਾਰ ਸਾਹਿਬ ਦੇ ਅੰਦਰ ਤੈਨਾਤ ਕਰਨ ਦੇ ਮਾਇਨੇ ਕੀ ਹੈ? ਇਹ ਤਾਂ SGPC ਨੂੰ ਸਪਸ਼ਟ ਕਰਨਾ ਚਾਹੀਦਾ ਹੈ। ਰਹੀ ਗੱਲ ਕਹਿੰਦੇ ਬਾਹਰ ਬਾਰੇ ਸਾਨੂੰ ਕੋਈ ਇਤਰਾਜ਼ ਨਹੀਂ। ਦੇਖੋ, ਮਾਮਲਾ ਤਾਂ ਸੁਰੱਖਿਆ ਨਾਲ ਜੁੜਿਆ ਹੋਇਆ ਹੈ, ਪਰ ਇਹਦਾ ਕੋਈ ਕਾਇਦਾ ਕਾਨੂੰਨ ਕੇ ਨਿਯਮ ਹੋਣੇ ਚਾਹੀਦੇ ਆ। ਬਾਹਰ ਦਾ ਮਤਲਬ ਕਿੱਥੋਂ ਤੱਕ ਆ? ਕੀ SGPC ਦਰਬਾਰ ਸਾਹਿਬ ਕੰਪਲੈਕਸ ਉਹਦੇ ਗੇਟ ਤੱਕ ਬਾਹਰ ਗਿਣਦੇ ਆ ਜਾਂ ਉਸ ਤੋਂ ਅੱਧਾ ਕਿਲੋਮੀਟਰ ਪਿੱਛੋਂ ਤੱਕ ਗਿਣਦੇ ਆ, ਕਿੱਥੋਂ ਤੱਕ ਗਿਣਿਆ ਜਾਏਗਾ?
ਹੂੰ
ਇਸ ਮਾਮਲੇ 'ਚ ਮੈਂ ਸਮਝਦਾ ਕਿ SGPC ਦੇ ਅਧਿਕਾਰੀ ਵੱਲੋਂ ਜਿਹੜੀ ਇਹ ਸਟੇਟਮੈਂਟ ਬਿਆਨ ਦਿੱਤਾ ਗਿਆ, ਉਹ ਵੀ ਗੈਰ ਜ਼ਿੰਮੇਵਾਰ ਵਾਲਾ ਬਿਆਨ ਹੈ ਕਿ ਜੀ ਬਾਹਰ ਬਾਰੇ ਸਾਨੂੰ ਕੋਈ ਇਤਰਾਜ਼ ਨਹੀਂ। ਬਾਹਰ ਦਾ ਕੀ ਮੀਨਿੰਗ ਹੋਇਆ? ਬੀਇੰਗ ਏ ਜਰਨਲਿਸਟ ਮੈਂ ਜਾਣਦਾ ਹਾਂ, ਪੰਜਾਬ ਜਦੋਂ ਮਾੜੇ ਦਿਨ ਰਹੇ ਹੈ ਤਾਂ ਬਾਹਰ ਦਾ ਕੀ ਅਰਥ ਸੀ, ਕਿਸ ਤਰੀਕੇ ਨਾਲ ਸ਼ਰਧਾਲੂਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ ਜਿਹੜੇ ਅੰਦਰ ਜਾਂਦੇ ਸੀ।
ਜੀ ਹੂੰ
ਹੁਣ ਜੇ ਕੋਈ ਮਾੜਾ ਅਨਸਰ ਹੋਏਗਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇ ਹੋਣੀ ਚਾਹੀਦੀ ਹੈ। ਮੇਰਾ ਖਿਆਲ ਹੈ ਦੁਨੀਆ ਭਰ ਸਿੱਖ ਭਾਈਚਾਰਾ ਵੀ ਇਸ ਕੰਮ ਲਈ ਅਲਾਓ ਜਾਂ ਕਿਸੇ ਨੂੰ ਇਜਾਜ਼ਤ ਨਹੀਂ ਕਰੇਗਾ ਕਿ ਕੋਈ ਸ਼ਰਾਰਤ ਕਰੇ ਤੇ ਉਹਦੇ ਖਿਲਾਫ ਕਾਰਵਾਈ ਕਿਉਂ ਨਾ ਹੋਵੇ, ਕਾਰਵਾਈ ਹੋਵੇ,
ਜੀ
ਪਰ ਜਿਹੜੇ ਇਦਾਂ ਦੇ ਸ਼ਰਾਰਤ ਕਰਨ ਵਾਲੇ ਆ ਉਹਨਾਂ ਤੋਂ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਜਿਹੜੇ ਆਮ ਸ਼ਰਧਾਲੂ, ਲੱਖਾਂ ਸ਼ਰਧਾਲੂ ਜਾਂਦੇ ਆ, ਇਹ ਤਾਂ SGPC ਨੂੰ ਤੈਅ ਕਰਨਾ ਪਏਗਾ ਨਾ ਕਿ ਬਾਹਰ ਕਿੱਥੋਂ ਤੱਕ ਲਾਉਂਗੇ ਕੇਂਦਰੀ ਸੁਰੱਖਿਆ ਬਲ।
ਬਿਲਕੁਲ।
ਬਿਆਨ ਤਾਂ ਉਹਨਾਂ ਦੇਤਾ ਕਿ ਸਾਨੂੰ ਬਾਹਰ ਬਾਰੇ ਕੋਈ ਇਤਰਾਜ਼ ਨਹੀਂ। ਮੇਰਾ ਖਿਆਲ ਹੈ ਆਹ ਸੰਵੇਦਨਸ਼ੀਲ ਬਿਆਨ ਹੈ ਜੋ ਉਹਨਾਂ ਵੱਲੋਂ ਦਿੱਤਾ ਗਿਆ।
Punjabi ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਦਰਬਾਰ ਸਾਹਿਬ ਦੇ ਗੇਟ ਤੱਕ ਸੁਰੱਖਿਆ ਪਹੁੰਚ ਗਈ ਸੀ ਤੇ ਕਿਹੋ ਜਿਹੇ ਹਾਲਾਤ ਸੀ ਜਦੋਂ ਅੰਦਰ ਦਰਸ਼ਨ ਕਰਨ ਜਾਂਦੇ ਸੀ ਸ਼ਰਧਾਲੂ।
ਜੀ ਜੀ
ਸੋ ਬਹੁਤ ਸੰਵੇਦਨਸ਼ੀਲ ਮਾਮਲਾ। ਮੈਨੂੰ ਇਹ ਲੱਗਦਾ ਹੈ ਕਿ SGPC ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਬੜੇ ਜ਼ਿੰਮੇਵਾਰ ਧਾਰਮਿਕ ਆਗੂ ਹੈ, SGPC ਦੀ ਅਗਵਾਈ ਕਰ ਰਿਹਾ, ਜਿਨ੍ਹਾਂ ਨੂੰ ਮੈਂ ਹਮੇਸ਼ਾ ਕਹਿਣਾ ਕਿ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ। ਉਹਨਾਂ ਨੂੰ ਆਪਣੇ ਤੌਰ ਤੇ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਜੇ ਕੋਈ ਡਾਇਲਾਗ ਕਰਨਾ ਵੀ ਹੈ ਕੇਂਦਰ ਦੇ ਨਾਲ ਤਾਂ ਤੈਅ ਹੋਣਾ ਚਾਹੀਦਾ ਕਿ ਕਿਸ ਤਰੀਕੇ ਦੀ ਸੁਰੱਖਿਆ ਹੋਣੀ ਚਾਹੀਦੀ ਹੈ ਔਰ ਕਿੱਥੋਂ ਤੱਕ ਹੋਣੀ ਚਾਹੀਦੀ ਹੈ।
ਜੀ ਜੀ
ਪੰਜਾਬ ਪੁਲਿਸ ਨੇ ਤਾਂ ਕਹਿ ਕਿ ਅਸੀਂ ਸਮਰੱਥ ਹਾਂ, ਉਹਨਾਂ ਤੇ ਜੇ ਭਰੋਸਾ ਕੀਤਾ ਜਾ ਸਕਦਾ ਉਹਨਾਂ ਤੇ ਭਰੋਸਾ ਕਰਨਾ, ਇਹ SGPC ਨੇ ਫੈਸਲਾ ਕਰਨਾ ਕਿ ਕਿਸ ਕਦਰ ਕਾਰਵਾਈ ਕਰਨੀ ਹੈ। ਪਰ ਇਹਦੀ ਸੁਰੱਖਿਆ ਨੂੰ ਲੈ ਕੇ ਵੀ ਬਹੁਤ ਸੋਚ ਸਮਝ ਕੇ ਫੈਸਲੇ ਲਏ ਜਾਣ ਦੀ ਲੋੜ ਹੈ।
ਜੀ ਜੀ
ਇਸ ਤਰ੍ਹਾਂ ਨਹੀਂ ਕਿ SGPC ਆਪਣੇ ਤੌਰ ਤੇ ਉਹਦਾ ਕੋਈ ਅਧਿਕਾਰੀ ਕਹੇ ਆਹ ਹੋ ਜੇ, ਭਾਜਪਾ ਵਾਲੇ ਕਹਿੰਦੇ ਏਦਾਂ ਕਰ ਸਕਦੇ ਆ, congress ਵਾਲੇ ਸਭ ਤੋਂ ਅੱਗੇ ਨਿਕਲ ਕੇ ਚੱਕ ਕੇ ਸਿੱਧਾ ਹੀ ਕੇਂਦਰੀ ਗ੍ਰਹਿ ਮੰਤਰੀ ਨੂੰ ਪੱਤਰ ਲਿਖਤਾ।
ਜੀ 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 ਹੂੰ
ਸੋ ਕਿਧਰੇ ਜਿਹੜਾ ਸਾਂਝੇ ਤੌਰ ਤੇ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਜੋ ਸ਼ਰਧਾਲੂ ਵੀ ਹੈ, SGPC ਨਾਲ ਜੁੜੀਆਂ ਜਥੇਬੰਦੀਆਂ ਵੀ ਹੈ, ਧਾਰਮਿਕ ਜਥੇਬੰਦੀਆਂ ਵੀ, ਇਹ ਵੀ ਸਮਝਣ ਦੀ ਲੋੜ ਹੈ ਕਿਤੇ ਉੱਥੇ ਦਹਿਸ਼ਤ ਦਾ ਮਾਹੌਲ ਤਾਂ ਨਹੀਂ ਪੈਦਾ ਕੀਤਾ ਜਾ ਰਿਹਾ।
ਹੂੰ
ਇਹ ਆਗੂਆਂ ਵੱਲੋਂ ਕਿਹਾ ਗਿਆ ਕਿਉਂਕਿ ਲੱਖਾਂ ਲੱਖਾਂ ਦੀ ਗਿਣਤੀ 'ਚ ਨਤਮਸਤਕ ਹੋਣ ਆਉਂਦੇ ਆ ਉੱਥੇ ਤਾਂ ਤੜਕਸਾਰ ਤੋਂ ਲੈ ਕੇ ਵੱਡੇ ਤੜਕੇ ਤੋਂ ਲੈ ਕੇ ਸ਼ਰਧਾਲੂ ਲਾਈਨਾਂ ਕਤਾਰਾਂ ਲੱਗ ਜਾਂਦੀਆਂ ਨਤਮਸਤਕ ਹੋਣ ਦੇ ਲਈ। ਕਿਤੇ ਸ਼ਰਧਾਲੂਆਂ ਦੇ ਉੱਤੇ ਇਦਾਂ ਦਾ ਪਰਛਾਵਾਂ ਪਾਉਣ ਦੀ ਕੋਝੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਇਹ ਸਮਝਣ ਦੀ ਲੋੜ ਹੈ।
ਜੀ ਸਿੱਧੂ ਸਾਹਿਬ ਜੀ
ਘੱਟੋ ਘੱਟ ਇਸ ਮਾਮਲੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। SGPC ਨੂੰ ਸੰਬੰਧਿਤ ਧਿਰਾਂ ਜਿਹੜੀਆਂ ਇਹਨਾਂ ਮਾਮਲਿਆਂ ਨਾਲ ਜੁੜੀਆਂ ਹੋਈਆਂ ਸੰਵੇਦਨਸ਼ੀਲ ਮੁੱਦਿਆਂ ਤੇ ਆਪ ਅਗਵਾਈ ਕਰਕੇ ਇਸ ਮੁੱਦੇ ਨੂੰ ਨਿਬੇੜਨ ਦੀ ਜ਼ਰੂਰਤ ਹੈ ਜਾਂ ਫੈਸਲੇ ਲੈਣ ਦੀ ਲੋੜ ਹੈ।
ਜੀ
ਦੂਜੀਆਂ ਧਿਰਾਂ ਨੂੰ ਆਪਣੇ ਤੌਰ ਤੇ ਫੈਸਲੇ ਨਹੀਂ ਲੈਣੇ ਚਾਹੀਦੇ। ਜੀ
ਜੀ ਸਿੱਧੂ ਸਾਹਿਬ, ਕੱਲ ਗੱਲ ਕਰੀਏ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੱਲ ਸਰਬ ਪਾਰਟੀ ਮੀਟਿੰਗ ਹੈ ਜਿਹੜੀ ਉਹ ਉਲੀਕੀ ਗਈ ਹੈ। ਸੋ ਉੱਥੇ ਵੱਡੇ ਪੱਧਰ ਦੇ ਉੱਪਰ ਕਿਸਾਨ ਲੀਡਰ ਹੋਣਗੇ, ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਜਪਾ ਨੂੰ ਵੀ ਸੱਦਾ ਦਿੱਤਾ ਗਿਆ ਹੈ ਕਿ ਬੈਠ ਕੇ ਗੱਲਬਾਤ ਕਰਾਂਗੇ। ਆਪਾਂ ਅਕਸਰ ਗੱਲ ਕਰਦੇ ਆ, ਤੁਸੀਂ ਕਹਿੰਦੇ ਹੁੰਦੇ ਹੋ ਕਿ ਟੇਬਲ ਟਾਕ ਹੈ ਜਿਹੜੀ ਉਹ ਸਭ ਤੋਂ ਵੱਡਾ ਹੱਲ ਹੈ, ਗੱਲਬਾਤ ਹੈ, ਜਿਹੜਾ ਡਾਇਲੌਗ ਹੈ ਉਹ ਕਰਨਾ ਪੈਣਾ ਹੈ। ਸੋ ਕਿਵੇਂ ਦੇਖਦੇ ਹੋ ਕਿ ਕੱਲ ਦੀ ਮੀਟਿੰਗ ਹੈ ਜਿਹੜੀ ਉਹ ਬੁਲਾਈ ਗਈ ਹੈ, ਕੀ ਸੰਭਾਵਨਾ ਹੈ ਤੇ ਕਿੱਥੋਂ ਤੱਕ ਇਹ ਜਿਹੜੀ ਹੈਗੀ ਆਪਸੀ ਸਹਿਮਤੀ ਹੈ ਜਿਹੜੀ ਉਹ ਜਾ ਸਕਦੀ ਹੈ?
ਦੇਖੋ, ਬਹੁਤ ਅਹਿਮ ਮੁੱਦਾ ਜਦੋਂ ਆਪਾਂ ਕੱਲ੍ਹ ਦਾ ਜ਼ਿਕਰ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚਾ ਜਿਨ੍ਹਾਂ ਨੇ ਅਗਵਾਈ ਕੀਤੀ ਦਿੱਲੀ ਦੇ ਕਿਸਾਨ ਮੋਰਚੇ ਦੀ ਔਰ ਕੇਂਦਰ ਨੂੰ ਮਨਵਾਇਆ ਇਸ ਗੱਲ ਲਈ ਕਿ ਤਿੰਨੇ ਜਿਹੜੇ ਕਾਲੇ ਕਾਨੂੰਨ ਆ ਵਾਪਸ ਲਏ ਜਾਣ ਤੇ ਵਾਪਸ ਲਏ ਗਏ। ਆਪਾਂ ਸਾਰੇ ਜਾਣਦੇ ਹਾਂ, ਉਹਦੇ ਬਾਰੇ ਕੋਈ ਲੰਬੀ ਗੱਲ ਕਰਨ ਦੀ ਜ਼ਰੂਰਤ ਨਹੀਂ, ਆਪਣੇ ਦਰਸ਼ਕਾਂ ਨੂੰ ਸਭ ਨੂੰ ਆਪਾਂ ਨੂੰ ਜਾਣਕਾਰੀ ਹੈ। ਰਹੀ ਗੱਲ ਕੱਲ੍ਹ ਦੇ ਮੁੱਦੇ ਦੀ, ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲੀ ਵਾਰ ਇੱਦਾਂ ਦੀ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਹੈ, ਜਿਹਦੇ 'ਚ ਭਾਜਪਾ ਨੂੰ ਵੀ ਸੱਦਾ ਦਿੱਤਾ ਗਿਆ। ਆਖਰ ਇਹ ਦੇਖੇ ਜਾਣ ਦੀ ਲੋੜ ਹੈ ਕਿ ਅਜਿਹੀ ਸਥਿਤੀ ਕਿਉਂ ਪੈਦਾ ਹੋਈ।
ਕੀ ਭਾਜਪਾ ਕਿਸਾਨਾਂ ਦੇ ਸਮਰਥਕ ਹੋ ਗਈ ਹੈ? ਭਾਜਪਾ ਤਾਂ ਕਹਿ ਵੀ ਰਹੀ ਹੈ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਤਾਂ ਕਿਧਰੇ ਜਿਹੜੀ ਪੰਜਾਬ ਦੀ ਹਾਕਮ ਧਿਰ ਹੈ, ਸਵਾਲ ਉਸ ਉੱਪਰ ਵੀ ਉੱਠ ਰਿਹਾ, ਕਿਉਂਕਿ ਜੋ ਮੀਟਿੰਗ ਬੁਲਾਈ ਗਈ ਉਹਦੇ 'ਚ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਜੋ ਕਿਹਾ ਹੈ, ਉਹਨਾਂ ਨੇ ਕਿਹਾ ਕਿ ਸਾਰੇ ਵਰਗਾਂ ਨਾਲ ਸੰਬੰਧਿਤ ਜਿਹੜੇ ਵੱਡੇ ਮੁੱਦੇ ਆ, ਵੱਡੇ ਮਾਮਲੇ ਆ, ਉਹਨਾਂ ਮਾਮਲਿਆਂ ਤੇ ਵਿਚਾਰ ਕੀਤਾ ਜਾਏਗਾ, ਜਿਹਦੇ 'ਚ ਲੈਂਡ ਪੂਲਿੰਗ ਦਾ ਮਾਮਲਾ ਵੀ ਹੈ, ਪਾਣੀਆਂ ਦੇ ਸੰਕਟ ਦਾ ਮਾਮਲਾ ਵੀ ਹੈ, ਕਿਸਾਨੀ ਨਾਲ ਜੁੜੇ ਵੱਡੇ ਮੁੱਦੇ ਵੀ ਹੈ, ਹੋਰ ਕਾਰੋਬਾਰੀਆਂ ਨਾਲ ਮਾਮਲੇ ਵੀ ਹੋ ਸਕਦੇ, ਕਿਉਂਕਿ ਆਲ ਪਾਰਟੀ ਮੀਟਿੰਗ ਹੈ। ਆਲ ਪਾਰਟੀ ਮੀਟਿੰਗ ਇਸ ਕਰਕੇ ਵੀ ਅਹਿਮੀਅਤ ਰੱਖਦੀ ਹੈ ਕਿ ਕੀ ਕੱਲ੍ਹ ਕੋਈ ਇਹੋ ਜਿਹੀ ਲਾਈਨ ਜਿਹੜੀ ਖਿੱਚੀ ਜਾਏਗੀ ਕਿ ਕਿਸ ਕਦਰ ਲੜਾਈ ਲੜਨਾ ਚਾਹੁੰਦਾ ਸੰਯੁਕਤ ਕਿਸਾਨ ਮੋਰਚਾ। ਹਾਲਾਂਕਿ ਇਸ ਗੱਲ ਦੇ ਪਤੇ ਨਹੀਂ ਖੁੱਲੇ ਕਿ ਕਿਸ ਪਾਸੇ ਰੁਖ ਹੋਏਗਾ, ਪੰਜਾਬ ਸਰਕਾਰ ਵਾਲੇ ਕੀ ਰਵੱਈਆ ਅਪਣਾਉਂਦੇ ਆ, ਕੇਂਦਰ ਸਰਕਾਰ ਵਾਲੇ ਕੀ ਰਵੱਈਆ ਅਪਣਾਉਂਦੇ ਆ, ਜਾਂ ਜਿਹੜੀਆਂ ਵੱਡੀਆਂ ਧਿਰਾਂ ਉੱਥੇ ਸ਼ਾਮਲ ਕਰ ਰਹੀਆਂ, ਜੁਆਇਨ ਕਰ ਰਹੀਆਂ। ਫਾਰ ਐਗਜ਼ਾਮਪਲ congress ਦੇਖੋ ਪੰਜਾਬ ਦੀ ਮੁੱਖ ਵਿਰੋਧੀ ਧਿਰ ਹੈ ਤੇ ਆਪ ਹਾਈ ਹਾਕਮ ਧਿਰ, ਕੀ ਹੁਣ ਆਪ ਵੀ ਉਸ ਮੀਟਿੰਗ ਨੂੰ ਜੁਆਇਨ ਕਰੇਗੀ, ਜਿਹਦੀ ਕਿ ਸੰਭਾਵਨਾ ਘੱਟ ਨਜ਼ਰ ਆ ਰਹੀ ਹੈ। congress ਜਾਏਗੀ, akalidal ਜਾਏਗਾ, ਉਹਨਾਂ ਪਾਰਟੀਆਂ ਨੇ ਫੈਸਲੇ ਲੈਣੇ ਆ। ਭਾਜਪਾ, ਚਰਚਾ ਇਸ ਗੱਲ ਤੇ ਵੀ ਹੋ ਰਹੀ ਹੈ ਕਿ ਪਿਛਲੇ ਦਿਨਾਂ 'ਚ ਜਿਹੜੇ ਕਿਸਾਨਾਂ ਦੇ ਇਕੱਠ ਹੋ ਰਿਹਾ, ਉਹਨਾਂ 'ਚ ਭਾਜਪਾ ਦੀ ਸ਼ਮੂਲੀਅਤ ਵਧ ਰਹੀ ਹੈ। ਦੇਖੋ, ਮੈਂ ਕਹਾਂਗਾ ਭਾਜਪਾ ਜੇ ਕਿਸਾਨ ਹਿਤੈਸ਼ੀ ਗੱਲ ਕਰਦੀ ਹੈ, ਕਿਸਾਨ ਮੁੱਦਿਆਂ ਤੇ ਗੱਲ ਕਰਦੀ ਹੈ, ਦੂਜੀਆਂ ਪਾਰਟੀਆਂ ਨੇ ਕਿਹੜਾ ਕਿਸਾਨਾਂ ਦੇ ਕੋਈ ਹੱਕ 'ਚ ਫੈਸਲੇ ਲੈ ਕੇ ਕੋਈ ਕੇਂਦਰ ਜਾਂ ਹੋਰਾਂ ਸਰਕਾਰਾਂ ਵੱਲੋਂ ਕੋਈ ਮਾਮਲੇ ਨਿਬੇੜ ਦਿੱਤੇ? ਮਾਮਲੇ ਤਾਂ ਉੱਥੇ ਦੇ ਉੱਥੇ ਹੀ ਖੜੇ ਆ। ਤੇ ਜੇ ਭਾਜਪਾ ਵੀ ਇਹ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ ਤੇ ਉਹਨਾਂ ਮਾਮਲਿਆਂ ਨੂੰ ਨਿਬੇੜਨਾ ਚਾਹੁੰਦੇ ਹਾਂ, ਸ਼ਾਇਦ ਹੋ ਸਕਦਾ ਹੈ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਵੱਲੋਂ ਹੋਏਗਾ ਕਿ ਜੇ ਭਾਜਪਾ ਵੀ ਕਿਸਾਨਾਂ ਦੇ ਹੱਕ 'ਚ ਬੋਲਦੀ ਹੈ ਤਾਂ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਣਾ ਚਾਹੀਦਾ। ਇੱਕ ਵੱਖਰੀ ਸਥਿਤੀ ਕੱਲ੍ਹ ਪੰਜਾਬ 'ਚ ਸਿਰਜੀ ਜਾ ਰਹੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਕਿਉਂਕਿ ਪਹਿਲਾਂ ਅਕਸਰ ਇਹ ਸਮਝਿਆ ਜਾਂਦਾ ਸੀ ਭਾਜਪਾ ਵਰਸਸ ਆਲ, ਯਾਨੀ ਭਾਜਪਾ ਕਿਸਾਨ ਜਥੇਬੰਦੀਆਂ ਇੱਕ ਪਾਸੇ, ਆਪ ਵਾਲੇ ਇੱਕ ਪਾਸੇ, ਭਾਜਪਾ ਵਾਲੇ ਤਾਂ ਹੈ ਹੀ ਇੱਕ ਪਾਸੇ ਜਿਹੜੇ ਹੈਗੇ ਆ, ਤੇ ਦੂਜੇ ਪਾਸੇ ਜਿਹੜਾ ਹੈਗਾ congress ਤੇ ਇੱਦਾਂ ਹੀ akalidal. akalidal ਬਾਰੇ ਵੀ ਕਈ ਕਹਿੰਦਾ ਇੱਧਰ ਹੈ, ਕੋਈ ਕਹਿੰਦਾ ਉੱਧਰ ਹੈ। ਪਰ ਕੱਲ੍ਹ ਕਾਫੀ ਵੱਡਾ ਇੱਕ ਨਿਬੇੜਾ ਹੋਏਗਾ ਇਸ ਮਾਮਲੇ ਤੇ। ਕਿਸਾਨੀ ਮੁੱਦਿਆਂ ਦੇ ਉੱਤੇ ਕੀ ਪਹੁੰਚ ਅਪਣਾਈ ਜਾ ਰਹੀ ਹੈ, ਕੀ ਕਿਸੇ ਅੰਦੋਲਨ ਦਾ ਐਲਾਨ ਕੀਤਾ ਜਾ ਸਕਦਾ ਹੈ ਜਾਂ ਕਿਸੇ ਵੱਡੇ ਜਨਤਕ ਇਕੱਠ ਦਾ ਐਲਾਨ ਕੀਤਾ ਜਾ ਸਕਦਾ ਹੈ?
ਜੀ ਜੀ
ਸੋ ਕੱਲ੍ਹ ਦੀ ਮੀਟਿੰਗ ਦਾ ਨੋਟਸ ਲੈਣਾ ਬੀਇੰਗ ਏ ਜਰਨਲਿਸਟ ਆਪਣਾ ਬਣਦਾ ਹੀ ਹੈ।
ਹੂੰ ਜੀ
ਪੰਜਾਬ ਦੇ ਅੰਦਰ ਇੱਕ ਨਿਵੇਕਲੀ ਕਿਸਮ ਦਾ ਇਕੱਠ ਹੈ ਜਿਹੜਾ ਮੈਂ ਕਹਿ ਸਕਦਾ ਕਿ ਪਿਛਲੇ ਲੰਬੇ ਸਮੇਂ ਤੋਂ ਵੇਖਣ 'ਚ ਨਜ਼ਰ ਨਹੀਂ ਆਇਆ।
ਹੂੰ ਜੀ
ਪਤਾ ਲੱਗੇਗਾ ਕਿ ਕੀ ਲਾਈਨ ਖਿੱਚੀ ਜਾਂਦੀ ਹੈ ਉਸ ਸਰਬਪਾਰਟੀ ਮੀਟਿੰਗ ਦੇ ਅੰਦਰ। ਜੀ
ਜੀ ਸਰ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਪੰਜਾਬ ਭਾਜਪਾ ਦੇ ਜੋ ਕਾਰਜਕਾਰੀ ਪ੍ਰਧਾਨ ਲਗਾਏ ਗਏ ਨੇ, ਉਹਨਾਂ ਨੇ ਜਾ ਕੇ ਜੇਪੀ ਨੱਡਾ, ਜੋ ਕਿ ਕੌਮੀ ਪ੍ਰਧਾਨ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਚਰਚੇ ਛਿੜ ਗਏ ਨੇ ਕਿ ਨਵੀਂ ਜ਼ਿੰਮੇਵਾਰੀ ਸੰਭਾਲਣ ਤੋਂ ਪਹਿਲਾਂ ਇਹ ਮੁਲਾਕਾਤ ਹੋਈ ਹੈ ਤੇ ਸੂਬੇ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਵਿਚਾਰ ਚਰਚਾਵਾਂ ਹੋਈਆਂ ਨੇ। ਤਾਂ ਅਜਿਹੇ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਾਖੜ ਸਾਹਿਬ ਵੱਲੋਂ ਪਹਿਲਾਂ ਅਸਤੀਫਾ ਦੇ ਦਿੱਤਾ ਗਿਆ ਸੀ। ਸੋ ਫਿਲਹਾਲ ਜਾਖੜ ਸਾਹਿਬ ਪ੍ਰਧਾਨ ਜ਼ਰੂਰ ਨੇ, ਪਰ ਇਹ ਤੈਅ ਹੈ ਕਿ ਨਵੇਂ ਪ੍ਰਧਾਨ ਦੀ ਤਿਆਰੀ ਪੂਰੀ ਤਰ੍ਹਾਂ ਨਾਲ ਹੋ ਗਈ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਜਾਖੜ ਸਾਹਿਬ ਉਹਨਾਂ ਦੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਭਾਜਪਾ ਦਾ ਗ੍ਰਾਫ ਪੰਜਾਬ ਦੇ ਵਿੱਚ ਵਧਿਆ ਹੈ, ਵੋਟ ਪਰਸੈਂਟੇਜ ਵੀ ਜਿਹੜੀ ਵਧੀ, ਬਿਨਾਂ ਸ਼ੱਕ ਕਿ ਲੋਕਾਂ ਨੇ ਜਿਤਾਇਆ ਨਹੀਂ ਪਰ ਸਪੋਰਟਰ ਨੇ ਜਿਹੜੇ ਉਹ ਜ਼ਰੂਰ ਵਧੇ ਨੇ। ਕਿਵੇਂ ਦੇਖਦੇ ਹੋ?
ਜੀ ਜੀ ਦੇਖੋ, ਭਾਜਪਾ ਇੱਕ ਬੜੀ ਇਸ ਵੇਲੇ ਨੈਸ਼ਨਲ ਲੈਵਲ ਦੀ, ਉਹ ਤਾਂ ਕਹਿੰਦੇ ਕਿ ਦੁਨੀਆ ਦੀ ਸਭ ਤੋਂ ਵੱਡੀ ਰਾਜਸੀ ਪਾਰਟੀ ਬਣਨ ਜਾ ਰਹੇ ਹੈ। ਪਰ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਆਪਾਂ ਵੱਖਰਾ ਇੱਕ ਇਸ਼ੂ 'ਚ ਪਾਸੇ ਰੱਖੀਏ ਤਾਂ ਕੇਂਦਰ ਦੇ ਵਿੱਚ ਤਾਂ ਪਿਛਲੇ ਹੁਣ ਲੰਬਾ ਸਮਾਂ ਕਹਿ ਲਈਏ ਤਾਂ ਵੀ ਕੋਈ ਹਰਜ਼ ਵਾਲੀ ਗੱਲ ਨਹੀਂ, ਭਾਜਪਾ ਸੱਤਾ 'ਚ ਹੈ ਤੇ ਭਾਜਪਾ ਜਦੋਂ ਇਸ ਮਾਮਲੇ ਦੇ ਵਿੱਚ ਫੈਸਲੇ ਕਰਦੀ ਹੈ ਤਾਂ ਬਹੁਤ ਸੋਚ ਸਮਝ ਕੇ ਕਰਦੀ ਹੈ। ਉਹਨਾਂ ਨੇ ਪੰਜਾਬ ਦੇ ਪ੍ਰਧਾਨ, ਕਾਰਜਕਾਰੀ ਪ੍ਰਧਾਨ ਲਾਏ ਅਸ਼ਵਨੀ ਸ਼ਰਮਾ। ਬੇਸ਼ੱਕ ਕਾਰਜਕਾਰੀ ਸ਼ਬਦ ਵਰਤਿਆ ਗਿਆ, ਪਰ ਮੈਂ ਸਮਝਦਾ ਕਿ ਉਹ ਸਮੁੱਚੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਸਮਰੱਥ ਹੈ। ਆਪਾਂ ਪਹਿਲਾਂ ਵੀ ਗੱਲ ਕੀਤੀ ਇਸ ਮਾਮਲੇ ਤੇ, ਅਸ਼ਵਨੀ ਸ਼ਰਮਾ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ, ਹੁਣ ਵੀ ਵਿਧਾਨ ਸਭਾ ਦੇ ਮੈਂਬਰ ਹੈ, ਪਹਿਲਾਂ ਵੀ ਪ੍ਰਧਾਨ ਰਹਿ ਚੁੱਕੇ ਆ। ਔਰ ਇੱਕ ਅਹਿਮ ਗੱਲ ਇਹ ਵੀ ਹੈ ਕਿ ਅਸ਼ਵਨੀ ਸ਼ਰਮਾ ਦੇ ਨਾਲ ਜਿਹੜੇ ਪੁਰਾਣੇ ਭਾਜਪਾਈ ਆਗੂ ਹੈ, ਵਰਕਰ ਹੈ, ਸ਼ੁਭਚਿੰਤਕ ਹੈ, ਉਹ ਉਹਨਾਂ ਨੂੰ ਵੀ ਇੱਦਾਂ ਲੱਗਦਾ ਕਿ ਟਕਸਾਲੀ ਭਾਜਪਾਈਆਂ ਨੂੰ ਨਵੇਂ ਸਿਰੇ ਤੋਂ ਮਾਨ ਸਨਮਾਨ ਦਿੱਤਾ ਗਿਆ। ਇਹ ਠੀਕ ਹੈ ਕਿ ਸੀ ਜਾਖੜ ਬੜੇ ਸੁਲਝੇ ਹੋਏ ਆਗੂ ਹੈ, ਰਾਜਸੀ ਆਗੂ ਹੈ, ਲੰਬਾ ਸਮਾਂ congress ਰਹੇ ਤੇ ਹੁਣ ਤੱਕ ਵੀ ਭਾਜਪਾ ਦੇ ਪ੍ਰਧਾਨ ਹੈ ਪੰਜਾਬ ਦੇ, ਪਰ ਪਿਛਲੀਆਂ ਜੋ ਪ੍ਰਸਥਿਤੀਆਂ ਰਹੀਆਂ ਉਹਨਾਂ ਨੇ ਐਕਟਿਵ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀ ਨਹੀਂ ਨਿਭਾਈ। ਹੁਣ ਵੀ ਰਾਜਸੀ ਤੌਰ ਤੇ ਮੌਕੇ ਬੇ ਮੌਕੇ ਆ ਕੇ ਆਪਣੀ ਗੱਲ ਕਹਿੰਦੇ ਰਹਿੰਦੇ ਆ, ਪਰ ਮੈਨੂੰ ਇਹ ਲੱਗਦਾ ਹੈ ਕਿ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਅਸ਼ਵਨੀ ਸ਼ਰਮਾ ਹੀ ਅਹਿਮ ਭੂਮਿਕਾ ਨਿਭਾਉਣਗੇ ਔਰ ਹੋ ਸਕਦਾ ਹੈ ਕਿ ਜਾਖੜ ਸਾਹਿਬ ਵੀ ਇਸ ਅਹੁਦੇ ਤੇ ਬਣੇ ਰਹਿਣ, ਕਿਉਂਕਿ ਜਾਖੜ ਸਾਹਿਬ ਦਾ ਇੱਕ ਆਪਣਾ ਰੁਤਬਾ ਹੈ। ਭਾਜਪਾ ਉਹਨਾਂ ਬਾਰੇ ਫੈਸਲਾ ਲਏਗੀ ਜਾਂ ਨਹੀਂ ਲਏਗੀ, ਉਹਨਾਂ ਦਾ ਪਾਰਟੀਆਂ ਦੇ ਵੱਡੇ ਮਾਮਲੇ ਹੁੰਦੇ ਆ। ਪਰ ਇਹ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਦਿਨਾਂ ਜਦੋਂ ਦੇ ਅਸ਼ਵਨੀ ਸ਼ਰਮਾ ਨੇ ਜ਼ਿੰਮੇਵਾਰੀ ਸੰਭਾਲੀ ਹੈ, ਉਹ ਸਰਗਰਮੀ ਨਾਲ ਸਾਰੇ ਮੁੱਦਿਆਂ ਤੇ, ਜਿਹਨੂੰ ਐਕਟਿਵ ਪੋਲੀਟਿਕਸ ਕਹਿੰਦੇ ਆ, ਸਰਗਰਮ ਰਾਜਨੀਤੀ, ਉਹਦੇ 'ਚ ਭਾਜਪਾ ਦੇ ਤੌਰ ਤੇ ਆਪਣੀ ਜ਼ਿੰਮੇਵਾਰੀ ਲਗਾਤਾਰ ਨਿਭਾਉਂਦੇ ਆ ਰਹੇ। ਤੇ ਜੇਪੀ ਨੱਡਾ ਜਿਹੜੇ ਇਸ ਵੇਲੇ ਕੌਮੀ ਪੱਧਰ ਤੇ ਪ੍ਰਧਾਨ ਆ ਭਾਜਪਾ ਦੇ, ਉਹਨਾਂ ਨਾਲ ਮੁਲਾਕਾਤ ਇਸ ਲਈ ਵੀ ਅਹਿਮੀਅਤ ਰੱਖਦੀ ਹੈ ਕਿਉਂਕਿ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੀ ਰਾਜਨੀਤੀ ਬਾਰੇ ਅਗਲੇ ਦਿਨ ਕਿੱਧਰ ਨੂੰ ਰੁਖ ਅਖਤਿਆਰ ਕਰਨਾ, ਜਿੱਦਾਂ ਆਪਾਂ ਕਿਸਾਨ ਮਸਲਿਆਂ ਦੀ ਗੱਲ ਕੀਤੀ ਹੈ।
ਜੀ ਹੂੰ ਜੀ ਜੀ ਹੂੰ
ਅਕਸਰ ਭਾਜਪਾ ਬਾਰੇ ਗਿਲਾ ਸ਼ਿਕਵਾ ਰਿਹਾ ਕਿ ਜਿਹੜੇ ਪੰਜਾਬ ਦੇ ਆਗੂ ਆ ਉਹ ਕੇਂਦਰ ਜਾ ਕੇ ਪੰਜਾਬ ਦੀ ਗੱਲ ਨਹੀਂ ਕਰਦੇ।
ਜੀ ਜੀ
ਹੁਣ ਦੇਖਿਆ ਜਾਏਗਾ ਕਿ ਅਸ਼ਵਨੀ ਸ਼ਰਮਾ ਜੀ ਆਏ ਹੈ, ਪੰਜਾਬ ਦੀ ਗੱਲ ਕਿੰਨੀ ਕਰਦੇ ਆ, ਪੰਜਾਬੀ ਦੀਆਂ ਨਜ਼ਰਾਂ ਵੀ ਬਣੀਆਂ ਰਹਿਣਗੀਆਂ ਤੇ ਇਹਦੇ ਨਾਲ ਹੀ ਪੰਜਾਬੀ ਵੀ ਲੈਣਗੇ ਆਪਣੇ ਫੈਸਲੇ।
ਹੂੰ
ਜੀ
ਜੀ ਸੋ ਸਾਹਿਬ, ਅੱਗੇ ਗੱਲ ਅੱਜ ਦੇ ਅਹਿਮ ਮੁੱਦੇ ਦੀ ਕਰਾਂਗੇ, ਭਿਖਾਰੀਆਂ ਦਾ ਡੀਐਨਏ ਟੈਸਟ। ਅੱਜ ਭਗਵੰਤ ਮਾਨ ਸਰਕਾਰ ਨੇ ਨਵਾਂ ਵਿਸ਼ਾ ਛੇੜ ਦਿੱਤਾ ਹੈ ਕਿ ਜਿਹੜੇ ਭਿਖਾਰੀ ਨੇ, ਜਿਹੜੇ ਕਿ ਲਾਈਟਾਂ ਦੇ ਉੱਪਰ, ਸੜਕਾਂ ਦੇ ਉੱਪਰ ਆਪਾਂ ਅਕਸਰ ਦੇਖਿਆ ਕਿ ਆਪਣੇ ਮਾਪਿਆਂ ਦੇ ਨਾਲ ਛੋਟੇ ਛੋਟੇ ਬੱਚੇ ਨੇਗੇ, ਉਹ ਭੀਖ ਮੰਗਦੇ ਫਿਰਦੇ ਨੇ, ਤਾਂ ਉਹਨਾਂ ਦੇ ਡੀਐਨਏ ਟੈਸਟ ਹੋਣਗੇ। ਪਹਿਲਾਂ ਫੜਿਆ ਜਾਏਗਾ, ਫੜਨ ਤੋਂ ਬਾਅਦ ਇਲਾਜ ਕਰਾਇਆ ਜਾਏਗਾ, ਘਰ ਦਾ ਪਤਾ ਕਰਾਇਆ ਜਾਏਗਾ, ਘਰ ਦਾ ਪਤਾ ਨਹੀਂ ਲੱਗਦਾ ਤਾਂ ਡੀਐਨਏ ਟੈਸਟ ਹੋਏਗਾ, ਕਿਉਂਕਿ ਡੀਸੀਜ਼ ਨੂੰ ਆਦੇਸ਼ ਦੇ ਦਿੱਤੇ ਗਏ ਨੇ।
ਜੀ
ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ? ਕਿਉਂਕਿ ਪਿਛਲੇ ਕੁਝ ਸਮੇਂ 'ਚ ਦੇਖਿਆ ਗਿਆ ਹੈ ਕਿ ਭੀਖ ਮੰਗਣ ਵਾਲਿਆਂ ਦੀ ਗਿਣਤੀ ਬਹੁਤ ਵੱਡੇ ਪੱਧਰ ਤੇ ਵਧੀ ਹੈ ਹਰ ਸ਼ਹਿਰ ਦੀਆਂ ਹਰ ਲਾਈਟਾਂ ਦੇ ਉੱਪਰ।
ਬਿਲਕੁਲ, ਡਾਕਟਰ ਬਲਜੀਤ ਕੌਰ ਦੇਖੋ ਕੈਬਨਿਟ ਮੰਤਰੀ ਹੈ, ਜਿਨ੍ਹਾਂ ਨਾਲ ਬੱਚਿਆਂ ਦਾ ਮਹਿਕਮਾ ਵੀ ਸੰਬੰਧ ਰੱਖਦਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਇਸ ਮਾਮਲੇ 'ਚ ਸ਼ਾਇਦ ਮੁਲਕ ਦਾ ਪਹਿਲਾ ਸੂਬਾ ਬਣਿਆ ਜਿਹਨੇ ਇਸ ਤਰੀਕੇ ਨਾਲ ਫੈਸਲਾ ਲਿਆ ਕਿ ਜਿਹੜੇ ਭਿਖਾਰੀ ਹੈਗੇ, ਆਪਾਂ ਸਾਰੇ ਜਾਣਦੇ ਹਾਂ ਕਿਤੇ ਲਾਈਟਾਂ ਤੇ ਗੱਡੀਆਂ ਰੁਕਦੀਆਂ ਜਾ ਕੇ, ਸਕੂਟਰ ਰੁਕਦੇ ਆ, ਵਾਹਨ ਰੁਕਦੇ ਆ, ਤਾਂ ਕਿਸ ਕਦਰ ਜਿਹੜੀਆਂ ਔਰਤਾਂ ਬੱਚਿਆਂ ਨੂੰ ਮੋਢੇ ਤੇ ਟੰਗ ਕੇ ਗੋਦੀ 'ਚ ਲੈ ਕੇ ਭੀਖ ਮੰਗਦੀਆਂ।
ਜੀ ਜੀ
ਹੁਣ ਵੱਡੇ ਸਵਾਲ ਇਹ ਹੁੰਦੇ ਆ ਕਿ ਵੀ ਕੀ ਉਹ ਬੱਚਾ ਉਹਨਾਂ ਦਾ ਆਪਣਾ ਹੈ?
ਹੂੰ
ਅਕਸਰ ਇਹ ਕਿਹਾ ਜਾਂਦਾ ਹੈ ਕਿ ਜੀ ਇਸ ਦੇਸ਼ ਦੇ ਅੰਦਰ ਗੱਲ ਕਰ ਲਈਏ, ਸੂਬੇ ਦੇ ਅੰਦਰ ਗੱਲ ਕਰ ਲਈਏ, ਬਹੁਤ ਵੱਡੀ ਗਿਣਤੀ 'ਚ ਕਈ ਵਾਰੀ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਆ ਕਿ ਬੱਚੇ ਚੋਰੀ ਹੋ ਜਾਂਦੇ ਆ ਕਦੇ ਇੱਕ ਸੂਬੇ ਤੋਂ ਇੱਕ ਦੂਜੇ ਸੂਬੇ ਤੋਂ। ਇਹ ਨਹੀਂ ਕਿ ਜੇ ਕੋਈ ਭਿਖਾਰੀ ਜਾਂ ਭਿਖਾਰਨਾ ਪੰਜਾਬ ਜਾਂ ਚੰਡੀਗੜ੍ਹ ਜਾਂ ਹੋਰ ਕਿਸੇ ਹਿੱਸੇ ਦੇ ਵਿੱਚ ਲਾਈਟ ਤੇ ਖੜੇ ਹੋ ਕੇ ਜਾਂ ਕਿਸੇ ਚੌਂਕ 'ਚ ਖੜੇ ਹੋ ਕੇ ਬੱਚੇ ਨੂੰ ਲੈ ਕੇ ਭੀਖ ਮੰਗਦੀ ਹੈ ਤਾਂ ਉਹ ਸੂਬੇ ਨਾਲ ਹੀ ਸੰਬੰਧਿਤ ਹੋਏਗਾ।
ਜੀ ਜੀ
ਇਹ ਵੀ ਕਿਹਾ ਜਾਂਦਾ ਕਿ ਅਕਸਰ ਜੇ ਫਰਜ਼ ਕਰ ਲਓ ਯੂਪੀ ਤੋਂ ਕੋਈ ਭਿਖਾਰੀ ਆਇਆ, ਕੋਈ ਵੱਡੀ ਗੱਲ ਨਹੀਂ ਹੁੰਦੀ ਕਿ ਯੂਪੀ ਦੇ ਦੋ ਬੱਚੇ ਨਾਲ ਲੈ ਕੇ ਚੁੱਕ ਕੇ ਲਿਆ ਹੋਵੇ ਤੇ ਦੋਨਾਂ ਨੂੰ ਭੀਖ ਮੰਗਣ ਦਾ ਕੰਮ ਸ਼ੁਰੂ ਕਰਵਾ ਲਿਆ ਹੋਵੇ। ਬੜੀਆਂ ਇੱਦਾਂ ਦੀਆਂ ਕਿ ਦਰਦਨਾਕ ਕਹਾਣੀਆਂ, ਹੌਲਨਾਕ ਕਹਾਣੀਆਂ ਵੀ ਸੁਣਨ ਨੂੰ ਮਿਲਦੀਆਂ ਕਿ ਜੀ ਕਿਸ ਤਰ੍ਹਾਂ ਬੱਚਿਆਂ ਨੂੰ ਅਪੰਗ ਕੀਤਾ ਜਾਂਦਾ ਹੈ, ਕਈਆਂ ਦੇ ਕੋਈ ਹੱਥ ਕੱਟਿਆ ਜਾਂਦਾ, ਕਿਸੇ ਦਾ ਪੈਰ ਕੱਟਿਆ ਜਾਂਦਾ ਹੈ, ਕਿਸ ਤਰ੍ਹਾਂ ਨਾਲ ਭੀਖ ਮੰਗਣ ਲਾਇਆ ਜਾਂਦਾ ਹੈ। ਔਰ ਇਹ ਬਹੁਤ ਵੱਡਾ ਸੰਵੇਦਨਸ਼ੀਲ ਮਾਮਲਾ ਹੈ। ਤੇ ਕੁਝ ਜਿਹੜੇ ਸੜਕਾਂ ਤੇ ਲੋਕ ਗੱਡੀਆਂ ਚਲਾਉਂਦੇ ਆ, ਉਹਨਾਂ ਲਈ ਸਮੱਸਿਆ ਤਾਂ ਹੈ ਹੀ ਹੈ ਕਿ ਕਿਸ ਕਦਰ ਉਹਨਾਂ ਦੇ ਅੱਗੇ ਪੇਸ਼ ਆਉਂਦੇ ਆ, ਕਿੱਦਾਂ ਮੌਕਾ ਬੇਮੌਕਾ ਦੇਖਦੇ ਨਹੀਂ, ਉਹ ਤਾਂ ਮਾਮਲਾ।
ਜੀ ਜੀ
ਪਰ ਇਸ ਨਾਲੋਂ ਵੱਡਾ ਇਸ਼ੂ ਹੈ ਕਿ ਮਾਨਵਤਾ ਨਾਲ ਜੁੜਿਆ ਮਾਮਲਾ ਹੈ।
ਹੂੰ
ਘੱਟੋ ਘੱਟ ਇੱਕ ਪਹਿਲ ਕੀਤੀ ਗਈ ਹੈ ਪੰਜਾਬ ਵੱਲੋਂ ਕਿ ਜੇ ਭਿਖਾਰੀ ਇਸ ਤਰ੍ਹਾਂ ਕਿਸੇ ਬੱਚਿਆਂ ਨੂੰ ਲੈ ਕੇ ਜਿਹੜਾ ਕਿ ਚੌਂਕਾਂ 'ਚ ਖੜੇ ਹੁੰਦੇ ਆ, ਲਾਈਟਾਂ 'ਤੇ ਖੜੇ ਹੁੰਦੇ ਆ, ਤਾਂ ਉਹਨਾਂ ਤੇ ਵੱਡਾ ਸਵਾਲੀਆ ਨਿਸ਼ਾਨ ਲੱਗਿਆ।
ਜੀ ਜੀ
ਔਰ ਜਦੋਂ ਦੀ ਇਹ ਕਾਰਵਾਈ ਸ਼ੁਰੂ ਹੋਈ ਹੈ, ਹਾਲਾਂਕਿ ਹੁਣੇ ਇੱਕ ਅੱਧੇ ਦਿਨ 'ਚ ਕੰਮ ਸ਼ੁਰੂ ਹੋਇਆ, ਅੰਮ੍ਰਿਤਸਰ ਦੇ ਵਿੱਚ ਤਾਂ ਫੜੋ ਫੜੀ ਵੀ ਸ਼ੁਰੂ ਹੋ ਗਈ ਹੈ। ਤੇ ਮੇਰੀ ਜਾਣਕਾਰੀ ਮੁਤਾਬਕ ਉੱਥੇ ਵੀ ਜਿੱਥੇ ਕੋਈ ਪੁਲਿਸ ਵਰਦੀ ਵਾਲੇ ਨਜ਼ਰ ਆਏ ਹੈ ਜਾਂ ਕੋਈ ਕੈਮਰੇ ਵਾਲੇ ਮੀਡੀਆ ਕਰਮੀ ਜਾ ਕੇ ਆਪਣੀਆਂ ਕਾਰਵਾਈਆਂ ਕਰ ਰਹੇ ਆ, ਤਾਂ ਭਿਖਾਰੀ ਜਿਹੜੇ ਉੱਥੋਂ ਦੌੜ ਕੇ ਨਿਕਲ ਕੇ ਪਾਸੇ। ਜੇ ਕੋਈ ਗਰੀਬ ਬੰਦਾ, ਉਹਨੂੰ ਡਰਨ ਜਾਂ ਦੌੜਨ ਦੀ ਕੀ ਲੋੜ ਹੈ?
ਜੀ ਜੀ ਬਿਲਕੁਲ।
ਸੋ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ।
ਇੱਦਾਂ ਬਹੁਤ ਸੰਵੇਦਨਸ਼ੀਲ ਮੁੱਦੇ ਆ, ਜਿਨ੍ਹਾਂ ਮਾਪਿਆਂ ਦਾ ਬੱਚਾ ਬੱਚਾ ਕਿਸੇ ਦਾ ਚੋਰੀ ਹੋ ਗਿਆ, ਕਿਸੇ ਦਾ ਹਸਪਤਾਲ ਚੋਂ ਚੋਰੀ ਹੋ ਗਿਆ, ਕੋਈ ਸਕੂਲ ਜਾਂਦਾ ਚੋਰੀ ਹੋ ਗਿਆ, ਕੋਈ ਰਾਹ 'ਚੋਂ ਚੋਰੀ ਹੋ ਗਿਆ, ਉਹਨਾਂ ਦਾ ਦੁੱਖ ਦਰਦ ਵੀ ਸਮਝਿਆ ਜਾਣਿਆ ਜਾ ਸਕਦਾ ਹੈ।
ਜੀ ਜੀ
ਉਸ ਮਾਮਲੇ 'ਚ ਅਹਿਮ ਕਾਰਵਾਈ ਹੈ, ਪਰ ਇਹਦੇ 'ਚ ਕਾਨੂੰਨੀ ਪ੍ਰਕਿਰਿਆ ਵੀ, ਕਾਨੂੰਨੀ ਅੜਚਣਾਂ ਵੀ ਖੜ੍ਹੀਆਂ ਹੋਣਗੀਆਂ ਕਿ ਕੀ ਡੀਐਨਏ ਟੈਸਟ ਜਿਹੜਾ ਹੈਗਾ ਉਹ ਕਿਸੇ ਦੀ ਸਹਿਮਤੀ ਤੋਂ ਬਗੈਰ ਕਰਵਾਇਆ ਜਾ ਸਕਦਾ ਹੈ ਜਾਂ ਉਹਦੇ ਲਈ ਜਿਹੜਾ ਹੈਗਾ ਅਦਾਲਤ ਦੀ ਪ੍ਰਕਿਰਿਆ ਨੂੰ ਅਪਣਾਉਣਾ ਪਏਗਾ।
ਹੂੰ ਜੀ ਜੀ
ਸੋ ਵੱਡੇ ਮਾਮਲੇ ਆ, ਪਰ ਇੱਕ ਚੰਗਾ ਕਦਮ ਹੈ। ਆਉਣ ਵਾਲੇ ਦਿਨਾਂ 'ਚ ਕੋਈ ਪੇਚੀਦਗੀਆਂ ਆਉਣਗੀਆਂ ਤਾਂ ਸਰਕਾਰ ਉਹਨਾਂ ਨੂੰ ਹੱਲ ਕਰਨ ਦਾ ਕੋਸ਼ਿਸ਼ ਵੀ ਕਰੇਗੀ, ਅੰਦਾਜ਼ਾ ਲਾ ਸਕਦੇ ਹਾਂ ਆਪਾਂ ਜੀ।
ਜੀ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਤੁਹਾਨੂੰ ਉਹਦਾ ਦੱਸ ਦਈਏ ਕਿ ਬੇਸ਼ੱਕ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਦਾ ਮਾਹੌਲ ਹੈ, ਪਰ ਬਾਵਜੂਦ ਇਸ ਦੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਐਸਜੀਪੀਸੀ ਹੈ ਜਿਹੜੀ ਉਹ ਸੰਗਤ ਲੈ ਕੇ ਪਾਕਿਸਤਾਨ ਜਾਵੇਗੀ ਤੇ ਜਥੇ ਨੂੰ ਲੈ ਕੇ ਜਾਣ ਲਈ ਪਾਸਪੋਰਟਾਂ ਦੀ ਮੰਗ ਹੈ ਜਿਹੜੀ ਉਹ ਕਰ ਲਈ ਗਈ ਹੈ। ਜਿਹੜੀ ਸੰਗਤ ਜਾਣਾ ਚਾਹੁੰਦੀ ਹੈ, ਚਾਹਵਾਨ ਸ਼ਰਧਾਲੂਆਂ ਤੋਂ ਪਾਸਪੋਰਟ ਨੇ ਜਿਹੜੇ ਐਸਜੀਪੀਸੀ ਦੇ ਦੁਆਰਾ ਮੰਗੇ ਜਾ ਰਹੇ ਨੇ। ਸੋ ਇਸ ਤੋਂ ਇਲਾਵਾ congress ਦਾ ਦਫ਼ਤਰ ਹੈ ਜਿਹੜਾ ਉਹ ਲੁਧਿਆਣੇ ਦੇ ਵਿਚਕਾਰ ਨਹੀਂ ਰਿਹਾ, ਕਿਉਂਕਿ ਲੁਧਿਆਣੇ ਦੇ ਵਿੱਚ ਉਹਨਾਂ ਦੇ ਉਸ ਦਫ਼ਤਰ ਨੂੰ ਇਨਲੀਗਲ ਕਰਾਰ ਦੇ ਦਿੱਤਾ ਗਿਆ, ਜਿੱਥੋਂ ਕਿ ਮੁੱਖ ਮੰਤਰੀ ਮਨ ਬੇਅੰਤ ਸਿੰਘ ਹੁਣਾਂ ਤੋਂ ਲੈ ਕੇ ਹੋਰ ਬਹੁਤ ਸਾਰੇ ਐਮਐਲਏ ਤੇ ਜਿਹੜੇ ਐਮਪੀ ਨੇ ਬੈਠ ਕੇ ਫੈਸਲੇ ਲੈਂਦੇ ਸੀ, ਜਿਸ ਤੇ ਹੁਣ ਸਿਆਸਤ ਵੀ ਸ਼ੁਰੂ ਹੋ ਗਈ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਫਿਰ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।